ਹੈਲੋ ਗਾਇਸ, ਠੀਕ ਠਾਕ ਹੋ? ਆਪ ਠੀਕ ਠਾਕ ਹੋਵੋਗੇ। ਤੇ ਆ ਆਪਣਾ ਬੰਦੇ ਨੇ ਪਿੰਡ ਦੇ ਵਿੱਚ ਘੁੰਮਣ ਡਏ ਆ, ਘੁੰਮਦੇ। ਆਹ ਜਗਦੀਪ ਜਾਂਦਾ ਆਪਣਾ ਬੰਦਾ, ਵੇਖੋ ਗਲੀ ਦੇ ਵਿੱਚ। ਹੋਰ ਸੁਣਾਓ ਫੇਰ, ਠੀਕ ਠਾਕ ਜੀ? ਠੀਕ ਹੀ ਚਾਹੀਦਾ ਵਾ। ਪਿੰਡ ਆਪਣਾ ਮੀਂਹ ਅੱਜ ਪੈਣ ਡਿਆ ਵਾ, ਮੀਂਹ ਦਾ ਮੌਸਮ ਆ। ਮੀਂਹ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ। ਮੀਂਹ ਹੌਲੀ ਹੌਲੀ ਪਊਗਾ ਤੇ ਪਊਗਾ ਵੀ। ਹਾਂਜੀ, ਤੇ ਇੱਧਰ ਵੇਖੋ, ਸਬਜ਼ੀ ਲਾਈ ਆ। ਸਬਜ਼ੀ ਲਾਉਣੀ ਵੀ ਚਾਹੀਦੀ ਆ, ਸਬਜ਼ੀ ਲੱਗਣੀ ਚਾਹੀਦੀ ਆ ਜੀ। ਹਾਂ ਹਾਂ, ਹੋਰ ਫਿਰ ਠੀਕ ਠਾਕ ਜੀ? ਆਹ ਲਾਲੀ ਦਾ ਘਰ ਆ। ਆ ਵੇਖ, ਆਹ ਡਾਕਟਰ ਦਾ ਘਰ ਆ। ਡਾਕਟਰ ਦੀ ਡਾਕਟਰ ਦੀ ਆ ਇਹ ਦੁਕਾਨ। ਤੇ ਪਿੰਡ ਆਪਣੇ ਬਹੁਤ ਜ਼ਿਆਦਾ ਤਗੜੇ ਨੇ। ਮੁੰਡੇ ਅੱਜ ਫੇਰ ਬਾਗਣਾ ਖੇਡਣ ਡਏ ਆ। ਹੂੰ
ਕੀ ਵੇਖੀ ਜਾਂਦਾ ਉਹ?
ਹਾਂ ਹਾਂ, ਆਹ ਗੇਟ ਬਹੁਤ ਪਾਣੀ। ਤੇ ਹੋਰ ਸੁਣਾਓ ਫਿਰ, ਠੀਕ ਠਾਕ ਜੀ? ਤੇ ਬੰਦੇ ਆਪਣੇ
ਚਲਾਉਂਦੇ ਲਾਈਵ ਰੋਜ਼ਾ ਕਰਨ ਮੈਨੂੰ ਲੈ।
ਬੰਦੇ ਆਪਣੇ ਬਾਗਣਾ ਖੇਡਣ ਡਏ ਆ। ਆਹ ਵੇਖੋ, ਬੰਦੇ ਆਪਣੇ ਖੇਡਣ ਡਏ ਆ, ਖੇਡਣਾ ਵੀ ਚਾਹੀਦਾ ਵਾ। ਤੇ ਇੱਕ ਭਲਵਾਨੀ ਬੰਦਾ ਤੁਰਿਆ ਫਿਰਦਾ ਵਾ, ਭਲਵਾਨ ਬੜੇ ਤਕੜੇ ਆ। ਆਹ ਗੁਰਦੁਆਰਾ ਵਾ। ਤੇ ਆ ਜੋ ਘਰ ਆ, ਆ ਹਵੇਲੀ ਆ, ਆ ਹਵੇਲੀ ਆ। ਇੱਧਰ ਵੇਖੋ, ਆ ਹਵੇਲੀਆਂ ਜਿਹੜੀਆਂ ਵਾ, ਬਹੁਤ ਤਗੜੀ ਹਵੇਲੀ ਆ।
ਅਤੇ ਕੁੜਤੇ ਪਜਾਮੇ
ਹਵੇਲੀ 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 ਵੀ ਚਾਹੀਦੀ ਆ। ਤੇ ਆਪਣੇ ਵਾਸਤੇ ਇੱਧਰ ਵੇਖੋ, ਸੂਟ ਸਾਟ ਲੈ ਕੇ ਆਏ ਨੇ। ਆਵੇ ਭਾਊ ਇੱਕ ਸੂਟ ਵੇਚਣ ਵਾਸਤੇ ਆਉਣ ਡਿਆ ਵਾ ਗੱਡੀ ਤੇ। ਗੱਡੀ ਵੀ ਆਉਣੀ ਚਾਹੀਦੀ ਆ। ਆ ਨਵਿਆਂ ਦਾ ਮੁੰਡਾ, ਨਵਿਆਂ ਦਾ ਬੰਦਾ ਵਾ ਇਹ, ਜਿਹੜੇ ਢਾਏ ਤੇ ਬੈਠੇ ਆ, ਉਹ ਬੰਦੇ ਸੂਟ ਵੇਚਣ ਡਏ ਆ। ਪਹਿਲਾਂ ਫੀਸਰੀ ਕਰਦੇ ਸੀ, ਉਹ ਨਵੇਂ ਢਾਇਆਂ ਦੇ ਜਵਾਕ, ਹੁਣ ਇਹ ਸੂਟ ਵੇਚਣ ਡੈ ਪਏ ਆ। ਹਾਂਜੀ, ਆਹ ਆਪਣਾ ਘਰ ਆ, ਆਹ ਆਪਣਾ ਘਰ ਆ। ਹਾਂਜੀ, ਇਹ ਆਪਣਾ ਘਰ ਆ ਤੇ ਘਰ ਵੀ ਆਪਣਾ। ਹੁਣ ਮੈਂ ਤੁਹਾਨੂੰ ਪਿੰਡ ਦੇ ਵਿੱਚ ਦਿਖਾਉਣ ਡਿਆ ਤੁਹਾਨੂੰ ਬਲੌਗ। ਹਾਂਜੀ, ਬਲੌਗ ਜਿਹੜਾ ਵਾ ਬਹੁਤ ਤਕੜਾ ਬਲੌਗ ਆ। ਤੇ ਚਲੋ ਚੰਗਾ ਜੀ, ਤੁਹਾਨੂੰ ਅਸੀਂ ਆਹ ਵੇਲ ਆ, ਇੱਧਰ ਵੇਖੋ ਵੇਲ, ਸਬਜ਼ੀਆਂ ਦੀ ਵੇਲ, ਸਬਜ਼ੀਆਂ ਦੀ। ਹਾਂਜੀ, ਤੇ ਆਹ ਆਪਣੀ ਕੁੱਤੀ ਆ। ਆਹ ਆਪਾਂ ਇੱਕ ਰੱਖੀ ਕੁੱਤੀ ਇੱਕ, ਆਵੇ ਕੁੱਤੀ। ਆਪਾਂ ਘੁਮਾਉਣ ਫਮਾਉਣ ਨੂੰ ਆਪਾਂ ਛੱਡੀ ਬਾਹਰ। ਹਾਂਜੀ, ਤੇ ਹੋਰ ਠੀਕ ਠਾਕ ਆ? ਠੀਕ ਚਾਹੀਦਾ ਵਾ, ਠੀਕ ਕਿਉਂ ਨਾ ਰਵੇ, ਠੀਕ ਬੰਦੇ ਆਪਾਂ ਨੂੰ ਚਾਹੀਦੇ ਆ। ਹਾਂਜੀ, ਬਲੌਗ ਜਿਹੜੇ ਆਪਣੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਲੋਕਾਂ ਨੂੰ, ਠੀਕ ਹੈ। ਹਾਂਜੀ, ਤੇ ਆਪਾਂ ਫਿਰ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ। ਵਿਚਾਰਾ ਗਰੀਬ ਘਰੋਂ ਆ ਮੁੰਡਾ, ਪੰਡ ਪੱਠੇ ਲੈ ਕੇ ਜਾਣ ਡਿਆ, ਨਾ ਉਹਦਾ ਵਿਆਹ ਕਰਦੇ ਨਾ ਹੋਰ, ਪੰਡ ਪੱਠੇ ਲਈ ਆਉਣ ਡਿਆ ਵਿਚਾਰਾ ਘਰ ਹੀ। ਹਾਂਜੀ, ਉਹ ਕਿੱਦਾਂ ਘੁੱਗੀਏ ਘੁੱਗੀਏ ਆ ਵੇਖ, ਆ ਬੰਦਾ ਵਾ। ਹੂੰ ਤੇ ਆਹ ਕੋਠੀ ਆ, ਇਹ ਪ੍ਰਭੀ ਦੀ ਦੁਕਾਨ ਆ। ਤੇ ਆਹ ਹਵੇਲੀ ਆ, ਆਹ ਹਵੇਲੀ ਕਿਸੇ ਨੇ ਕਿਤੇ ਵੇਖੋ ਕਿੱਡੀ ਟੌਪ ਦੀ ਬਣਾਈ ਕਿਸੇ ਨੇ ਹਵੇਲੀ। ਕੱਲ੍ਹ ਨੂੰ ਇੱਥੇ ਮੇਲਾ ਆਪਣਾ, ਕੱਲ੍ਹ ਨੂੰ ਇੱਥੇ ਮੇਲਾ ਵਾ, ਮੇਲਾ ਚਾਹੀਦਾ ਵਾ। ਭੰਗੂੜੇ ਲੱਗਣ ਡੇ ਆਪਣੇ ਮੇਲੇ, ਭੰਗੂੜੇ ਆਪਣੇ ਲੱਗਣ ਡੇ ਮੇਲੇ। ਇੱਧਰ ਵੇਖੋ, ਇੱਥੇ ਕੱਲ੍ਹ ਨੂੰ ਮੇਲਾ ਵਾ। ਹੋਰ ਠੀਕ ਠਾਕ ਜੇ? ਉਹ ਵਧੀਆ ਵਧੀਆ। ਆ ਕਰੋ ਆ ਕਰੋ, ਵੀਡੀਓ ਵੂਡੀਓ ਬਣਾ ਲਈਏ। ਆਹ ਵੇਖੋ, ਰੁੱਖ ਰਾਖਾ ਲਾਏ ਨੇ ਇੱਥੇ। ਕੱਲ੍ਹ ਨੂੰ ਮੇਲਾ ਵਾ। ਹਾਂਜੀ, ਇੱਥੇ ਨਾ ਕੱਲ੍ਹ ਨੂੰ ਮੇਲਾ ਏ ਤੇ ਇੱਥੇ ਕੱਲ੍ਹ ਨੂੰ ਲੰਗਰ ਹਾਲ ਬਣਨਾ ਵਾ। ਆਹ ਵੇਖੋ, ਬੋਰਡ ਬਾਰਡ ਲਾਏ ਆ, ਛਾਂ ਛੂੰ ਵਾਸਤੇ ਬੋਰਡ ਲਾਏ ਆ। ਇੱਥੇ ਰੋਟੀ ਪਾਣੀ ਬਣਨਾ ਵਾ ਐ ਵਿੱਚ ਇੱਥੇ ਗਾ ਤੇ ਇੱਥੇ ਵਰਤਾਉਣੇ ਆ ਤੇ ਕੱਲ੍ਹ ਨੂੰ। ਤੇ ਆਹ ਆਪਣਾ ਕੁੱਤਾ ਵਾ, ਕੁੱਤਾ ਭੱਜ ਗਿਆ ਹੋਇਆ। ਤੇ ਆਹ ਰੁੱਖ ਵੇਖੋ ਕਿੰਨੇ ਟੌਪ ਦੇ ਆ। ਇੱਥੇ ਕੱਲ੍ਹ ਨੂੰ ਮੇਲਾ, ਮੇਲਾ ਬਹੁਤ ਤਕੜਾ ਲੱਗਣਾ ਇੱਥੇ। ਮੇਲਾ ਮੇਲਾ ਇੱਥੇ ਹਿਸਾਬ ਕਿਤਾਬ ਦੇ ਲੱਗਦੇ ਆ ਮੇਲੇ। ਇੱਥੇ ਹੁਣ ਪੰਘੂੜੇ ਪੰਘਾੜੇ ਲੱਗਣ ਡੈ ਪਏ ਆ, ਪੰਘੂੜੇ ਪੰਘਾੜੇ ਲੱਗਦੇ ਆ।
ਬਾਬੇ ਦੀ ਫੋਟੋ ਖਿੱਚ ਲਿਆ ਬਾਬੇ ਵੀ
ਬਾਬੇ ਦੀ ਬਾਬੇ ਦੀ ਖਿੱਚੀ ਆ,
ਨਹੀਂ ਪਾ ਗਿਆ ਉਹਨੇ ਫੇਰ।
ਚੱਲ ਪਾ ਲੈਨੇ ਆ। ਆ ਆਪਣਾ ਬਾਬੇ ਇੱਧਰ ਵੇਖੋ, ਤੇ ਇੱਥੇ ਕੱਲ੍ਹ ਨੂੰ ਮੇਲਾ ਵਾ। ਆਵੇ ਆ ਆਪਣੀ ਪੌੜੀ, ਚੱਲ ਕੋਈ ਨੀ, ਇੱਥੇ ਰੱਖ ਲਈ ਆ। ਚੱਲ ਮੇਲਾ। ਹੋਰ ਜੀ, ਫਿਰ ਬਾਏ, ਟਾਟਾ ਜੀ। ਆ ਆਪਣਾ ਬੰਦਾ ਸੇਵੇਦਾਰ ਬੰਦਾ ਬੈਠਾ ਲੱਗ ਗਿਆ ਆਪਣੇ।
ਸੇਵਾਦਾਰ ਬੰਦੇ ਆਏ ਨੇ।
ਹੈਂ?
ਹਾਂ, ਵੇਖੋ ਜੀ।
ਠੀਕ ਆ।
ਹੋ ਹੈ ਬੰਦਾ ਠੀਕ ਠਾਕ ਆ?
ਹਾਂ ਹਾਂ, ਵਧੀਆ।
ਕਹਿ ਵਾ।
ਕਾਇਮ ਕਾਇਮ।
ਕਾਇਮ ਚਾਹੀਦਾ ਆ। ਆਪਣੇ ਬੰਦੇ ਭੰਗੂੜੇ ਪਕਾੜੇ ਲਾਉਣ ਡੇ ਆ, ਨਾਲ ਮਦਦ ਕਰਾਉਣ ਡੇ ਭੰਗੂੜੇ ਵਾਲੇ ਦੀ। ਆ ਵੇ, ਇੱਥੇ ਕੱਲ ਨੂੰ ਮੇਲਾ ਬਹੁਤ ਤਕੜਾ ਵਾ, ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਕੱਲ ਨੂੰ ਮੇਲਾ। ਮੇਲਾ ਤੁਹਾਨੂੰ ਦਿਖਾਵਾਂਗੇ ਕੱਲ ਨੂੰ। ਤੇ ਇੱਥੋਂ ਦਿਨੇ ਉੱਠ ਕੇ ਸਾਰੀ ਮੇਲਾ ਸ਼ੁਰੂ ਹੋ ਜਾਣਾ ਵਾ। ਮੇਲਾ ਆਪਾਂ ਸ਼ੁਰੂ ਕੀਤਾ ਵਾ। ਹਾਂ ਹਾਂ, ਆਹ ਘੁੱਗੀ ਆ ਆਪਣੀ, ਵੇਖੋ ਇੱਧਰ। ਹਾਂ ਹਾਂ, ਆਹ ਦੁਕਾਨ ਵਾਲੇ ਬਹੁਤ ਛਿੱਲ ਲਾਉਂਦੇ ਆ ਜੀ ਦੁਕਾਨ ਦੀ। ਇਹਨਾਂ ਦੀ ਛਿੱਲ ਬੜੀ ਲਾਉਂਦੇ ਆ ਇਹ। ਦੁਕਾਨ ਬਹੁਤ ਭਾਰੀ ਆ। ਹੂੰ, ਛਿੱਲ ਬਹੁਤ ਲਾਉਂਦੇ ਆ। ਚਲੋ ਚੰਗਾ ਜੀ।